ਆ ਨਿੰਮ ਜੀ ਤਾਂ ਪਟਾਉਣ ਵਾਲੀ ਹੋਈ ਪਈ ਆ, ਰੋਜ਼ ਹੀ ਗੰਦ ਪਾ ਦਿੰਦੇ ਆ, ਸੁੰਬਰਦੀ ਰਹਿ ਜਾਂਦੀ ਮੈਂ ਤਾਂ। ਇਹ ਗੱਲ ਆ, ਇਹ ਵੀ ਨੀ ਮੁੱਕਦਾ ਕੰਮ ਯਾਰ ਸਾਰਾ ਦਿਨ। ਬਾਈ ਕੀ ਕਰੀ ਜਾਂਦਾ?
ਚੱਲ ਆਉਂਦਾ ਨਹੀਂ ਕੋਈ। ਦਸ ਕਿਲੋ ਚੋਂ ਚੱਲ ਗਿਆਰਾਂ ਬਾਰਾਂ ਬਣ ਗਈਆਂ।
ਸਤਿ ਸ਼੍ਰੀ ਅਕਾਲ ਬਾਈ।
ਉਹ ਹੋਰ ਭਾਈ ਠੀਕ ਆ ਤੂੰ?
ਸਤਿ ਸ਼੍ਰੀ ਅਕਾਲ। ਹਾਂ ਹਾਂ ਠੀਕ ਆ, ਵਧੀਆ ਵਧੀਆ, ਸਾਰੇ ਵਧੀਆ ਨੇ।
ਘਰ ਪਰਿਵਾਰ ਠੀਕ ਆ? ਤੂੰ ਬਿਨ ਦੱਸੀ ਆ ਗਈ ਸਹੁਰਗੇ,
ਮੇਰਾ ਆਪਦਾ ਘਰ ਆ, ਹੁਣ ਦੱਸ ਕੇ ਥੋੜਾ ਆਉਂਗੀ। ਆ ਗਈ ਬਸ, ਮੇਰਾ ਜੀ ਕੀਤਾ ਮੈਂ ਆ ਗਈ,
ਕੌਣ ਛੱਡ ਕੇ ਗਿਆ ਭਾਈ ਤੈਨੂੰ?
ਮੈਂ ਤਾਂ ਆਪੇ ਆ ਗਈ।
ਆਪੇ ਆ ਗਈ?
ਹਾਂ,
ਆਪੇ ਕਿਵੇਂ ਆ ਗਈ ਤੂੰ ਸਹੁਰਗੇ ਆਏ? ਨਵੀਂ ਵਿਆਹੀਆਂ ਸੋਹਣੀ ਲੱਗਦੀਆਂ ਤੂੰ ਬੱਸਾਂ 'ਚ ਧੱਕੇ ਖਾਂਦੀ।
ਉਹ ਪਤਾ ਕੀ ਗੱਲ ਆ, ਵੀਰੇ ਨੂੰ ਪੈ ਗਿਆ ਕੰਮ, ਉਹ ਘਰੇ ਨਹੀਂ ਹੈਗਾ ਸੀ ਤੇ ਮੈਂ ਕਿਹਾ ਲਾਡੀ ਨੂੰ ਵੀ ਕਾਹਤੋਂ ਉਹ ਤੰਗ ਕਰਨਾ, ਫਿਰ ਮੈਂ ਬੱਸ ਚੜੇ ਉੱਥੇ। ਐਂ ਕੀ ਹੁੰਦਾ ਵੀਰੇ?
ਐਂ ਤਾਂ ਸਮਝਦਾਰ ਆ ਤੂੰ ਨਾ, ਤਾਂ ਹੀ ਮੈਨੂੰ ਦੇਖ ਕੇ ਸਿਰ ਤੇ ਚੁੰਨੀ ਲੈ ਲੈਂਦੀ ਆ ਨਾਲ ਦੀ ਨਾਲ ਤੂੰ।
ਹਾਂ
ਬਹੁਤ ਸੰਸਕਾਰ ਦਿੱਤੇ ਆ ਤੇਰੇ ਮਾਂ ਪਿਓ ਨੇ ਤੈਨੂੰ।
ਚੱਲ
ਅਏ ਜੀ ਮੈਨੂੰ ਵੀ ਲਿਆ ਦੇ ਕੋਈ ਸੰਸਕਾਰੀ ਬਹੂ।
ਕੋਈ ਗੱਲ ਨਹੀਂ, ਲਿਆ ਦੂੰਗੀ ਤੈਨੂੰ ਸੰਸਕਾਰ। ਕੀ ਕਰਾਉਣਾ ਬਈ ਵਿਆਹ ਕਰਾ ਕੇ ਮੈਨੂੰ ਦੱਸ। ਆ ਵੇਖ, ਸਾਡਾ ਵੀ ਨਿੱਤ ਦਾ ਕਲੇਸ਼ ਹੁੰਦਾ, ਰੋਜ਼ ਲੜਦੇ ਆ, ਕੋਈ ਫਾਇਦਾ ਹੈ ਬਿਨਾਂ ਗੱਲੋਂ ਲੋਕਾਂ ਨੂੰ ਜਲੂਸ ਦਿਖਾਉਣਾ?
ਜਿਹੜੀ ਮੇਰੇ ਆਈ ਨਾ, ਮੈਂ ਨਹੀਂ ਉਹਦੇ ਨਾਲ ਲੜਦਾ, ਮੈਂ ਤਾਂ ਉਹਨੂੰ ਫੁੱਲਾਂ ਵਾਂਗੂ ਰੱਖੂੰਗਾ, ਤੂੰ ਦੇਖੀ ਜਾਈਂ।
ਹੂੰ ਇਹ ਪਹਿਲਾਂ ਦੀਆਂ ਗੱਲਾਂ ਹੁੰਦੀਆਂ ਨੇ, ਬਾਅਦ ਚ ਤਾਂ ਗੱਲਾਂ ਬਦਲ ਜਾਂਦੀਆਂ ਨੇ।
ਬਾਅਦ ਚ ਗੱਲਾਂ ਭਾਈ ਕਿਵੇਂ ਬਦਲ ਜਾਂਦੀਆਂ। ਦੋ ਪੈਗ ਲਾ ਕੇ ਮੈਂ ਤਾਂ ਮਿੱਠੀ ਮਿੱਠੀ ਕਰੀ ਜਾਇਆ ਕਰੂੰਗਾ।
ਚੱਲ ਤੁਸੀਂ ਬਈ ਉਹ ਐਂ ਕਾਹਤੋਂ ਦੇਖ ਰਹੇ ਸੀ ਚੋਰੀ ਚੋਰੀ, ਕੀ ਗੱਲ ਹੋ ਗਈ? ਕਿ ਪਿੱਛੇ ਬੰਦੇ ਪੈ ਗਏ?
ਨਹੀਂ ਨਹੀਂ, ਬੰਦੇ ਕਾਹਨੂੰ ਪੈ ਗਏ, ਇਹ ਦੇਖਣਾ ਪੈਂਦਾ ਮਾੜਾ ਜਿਹਾ।
ਹਾਂ, ਕਿ ਕੀ ਗੱਲ ਹੋ ਗਈ?
ਜਿਹੜੇ ਬੰਦਿਆਂ ਨੇ ਕੋਈ ਮਾੜਾ ਕੰਮ ਕਰਨਾ ਹੋਵੇ ਉਹਨੂੰ ਮਾੜਾ ਜਿਹਾ ਪਿੱਛੇ ਦੇਖ ਕੇ ਚੱਲਣਾ ਪੈਂਦਾ ਕਿ ਇਹਦੀ ਡਾਂਗ ਮੌਰਾਂ 'ਚ ਵੱਜਦੀ ਹੁੰਦੀ ਆ।
ਹਾਂ ਨਾ ਤੁਸੀਂ ਮਾੜਾ ਕੰਮ ਕੀ ਕਰਤਾ?
ਮੈਂ ਸਮਾਨ ਜਾ ਬਣਾ ਕੇ ਲਿਆਇਆ, ਜਾ ਦੇਖ ਦਸ ਕਿਲੋ ਪਾਇਆ ਸੀ, ਲਿਆਇਆ ਗਿਆਰਾਂ ਬਾਰਾਂ ਬੋਤਲਾਂ ਬਣਾ ਕੇ।
ਕੀ ਹੈ ਇਹ? ਦਾਰੂ ਆ?
ਹੋਰ ਕੀ ਇਹ, ਹੋਰ ਕੀ ਘਿਓ ਆ ਇਹ?
ਅੱਛਾ ਹਾਂ
ਹਾਂ ਐਂ ਕਰ, ਤੂੰ ਮੈਨੂੰ ਕੋਈ ਜਿੰਦਾ ਦੇ ਤੇ ਮੈਂ ਲਾਵਾਂ ਆਪਦਾ, ਤੇ ਦਾਰੂ ਹੁੰਦੀ ਆ ਮੇਰੀ ਚੋਰੀ।
ਹੂੰ
ਤੇ ਆ ਮੈਂ ਨਾਲੇ ਮੈਨੂੰ ਪਾਣੀ ਲਿਆ ਦੇ, ਨਾਲੇ ਗਲਾਸ ਲਿਆ ਦੇ, ਮੈਂ ਇੱਕ ਪੈਗ ਲਾ ਲਾਂ ਇਹ ਚੋਂ।
ਮੇਰੀ ਮੇਰੀ ਗੱਲ ਸੁਣ ਵੀਰੇ, ਹੈ ਦੇਖ ਤੂੰ ਦਾਰੂ ਕੱਢ ਕੇ ਲੈ ਕੇ ਆਇਆ ਹਨਾ, ਜੇ ਕਿਸੇ ਨੂੰ ਪਤਾ ਲੱਗ ਗਿਆ ਆਂਢ ਆਂਢ ਗੁਆਂਢ ਚ ਵੀ ਇਹ ਦਾਰੂ ਕੱਢ ਕੇ ਲੈ ਕੇ ਆਇਆ ਹਨਾ, ਪਹਿਲਾਂ ਤਾਂ ਮੰਗ ਤੇ ਆਉਣਗੇ ਹਨਾ ਵੀ ਸਾਨੂੰ ਦਿਓ ਸਾਨੂੰ ਦਿਓ ਹਨਾ, ਬਾਕੀ ਐ ਨੀ ਪਤਾ ਕੋਈ ਆਪਣੇ ਤੇ ਰੇਟ ਪਵਾ ਦੇ ਵੀ ਨਾ ਦਾਰੂ ਕੱਢਦੇ ਆ, ਦਾਰੂ ਪਈ ਹੈ ਹਨਾ।
ਹਾਂ ਹੂੰ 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 ਹੂੰ
ਤੂੰ ਐਂ ਕਰ, ਮੈਨੂੰ ਫੜਾ ਦੇ ਦਾਰੂ ਸਾਰੇ, ਸਾਰੀਆਂ ਬੋਤਲਾਂ ਮੈਂ ਅੱਗੇ ਅਲਮਾਰੀ ਚ ਨੀਚੇ ਰੱਖ ਲੂੰਗੀ, ਕਿਸੇ ਮੇਰੇ ਕਿਹੜਾ ਅਲਮਾਰੀ ਫਰੋਲੂ ਕੋਈ।
ਹੂੰ ਮੇਰੀ ਗੱਲ ਤਾਂ ਸੁਣ ਲੈ ਕੁੜੀਏ, ਤੂੰ ਸੋਹਣੀ ਲੱਗਦੀ ਆ, ਤੇਰੇ ਘਰਾਂ ਵਾਲਾ ਲਾਡੀ ਜਿਹੜਾ ਮੈਨੂੰ ਗਾਲਾਂ ਦੇਊਗਾ ਉਹ ਵੀ ਮੇਰੀ ਘਰ ਵਾਲੀ ਤੋਂ ਕੀ ਕੰਮ ਕਰਾਈ ਜਾਂਦਾ ਇਹ ਤੂੰ।
ਓਹੋ ਆਪਾਂ ਕਿਹੜਾ ਉਹਨੂੰ ਦੱਸਣਾ ਨਾ, ਉਹ ਅਲਮਾਰੀ ਖੁੱਲੇ ਜੇ ਉਹਨੇ ਕੱਪੜੇ ਮੰਗਣੇ ਮੇਰੇ ਤੇ ਮੰਗਣੇ ਵੀ ਕੱਪੜੇ ਕੱਢ ਕੇ ਫੜਾ ਦੇ ਅਲਮਾਰੀ ਚ, ਆਪਾਂ ਕਿਹੜਾ ਦੱਸਣਾ ਵੀਰੇ। ਤੂੰ ਐਂ ਕਰ,
ਤੂੰ ਭੁੱਲ ਭੁਲੇਖੇ ਡੋਲ ਨਾ ਨਾ ਦੇਈਂ, ਇਹ ਬਾਹਲੀ ਔਖੀ ਹੋ ਕੇ ਨਿਕਲਦੀ ਆ ਇਹ ਮੇਰੇ ਸਾਲ ਦਾ।
ਮ- ਮੈਨੂੰ ਪਤਾ ਵੀਰੇ, ਮਸਾਂ ਤਾਂ ਮਿਲਦੀ ਆ ਦਾਰੂ ਕਿਤੇ।
ਤੈਨੂੰ ਖਾਸਾ ਪਤਾ, ਤੁਹਾਡੇ ਕੱਢਦੇ ਕੁੱਟਦੇ ਰਹਿੰਦੇ ਆ ਨਾ ਕੁੜੀਏ।
ਹਾਂ ਮੇਰਾ ਬਾਪੂ ਪੀਂਦਾ ਹੁੰਦਾ ਸੀ ਬਹੁਤ।
ਹੂੰ ਚਲ ਐਂ ਕਰ, ਮੈਨੂੰ ਇੱਕ ਗੜਬੀ ਚ ਪਾ ਕੇ ਲਿਆ ਕੇ ਦੇ ਪਾਣੀ, ਨਾਲੇ ਗਲਾਸ ਲਿਆ ਕੇ ਦੇ, ਫੇਰ ਕਰਦੇ ਆ ਕੋਈ ਲਾਉਣੇ ਜਿੰਦਾ।
ਹੋਰ ਸੱਤ ਅੱਠ। ਹਾਂ ਹਾਂ
ਮਾੜਾ ਜਿਹਾ ਮੈਂ ਦਲੇਰੀ ਚ ਹੋ ਜਾ, ਐ ਮੈਥੋਂ ਝੋਲਾ ਫੜਾਇਆ ਨਹੀਂ ਜਾਂਦਾ, ਇਹ ਦਲੇਰੀ ਚੋਂ ਮੈਂ ਫੇਰ ਫੜਾਉਣਾਗਾ।
ਤੂੰ ਨਾ ਵੀਰੇ ਐਂ ਕਰਿਆ ਕਰ, ਖਾਰਾ ਲਿਆਇਆ ਕਰ, ਫੇਰ ਪੀਆ ਕਰ ਦਾਰੂ।
ਹਾਂ ਖਾਰੇ ਚ ਪਾ ਕੇ?
ਹਾਂ
ਇਹ ਕੁੜੀਏ ਦੇਸੀ ਦਾਰੂ ਖਾਰੇ ਚ ਪਾ ਕੇ ਨਹੀਂ ਪੀਤੀ ਜਾਂਦੀ ਹੁੰਦੀ, ਇਹ ਤਾਂ ਪਾਣੀ ਨਾਲ ਹੀ ਪੀਤੀ ਜਾਂਦੀ ਆ, ਲੱਸੀ ਚ ਪਾ ਕੇ ਪੀ ਲੈ ਇਹਨੂੰ।
ਅੱਛਾ ਅੱਛਾ ਹਾਂ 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 ਅੱਛਾ ਠੰਡਾ ਪਾਣੀ ਬਰਫ਼ ਪਾ ਕੇ ਲਿਆਉਣੀ ਆ, ਬੜਾ ਸਵਾਦ ਆਉਂਦਾ ਨਾ ਦਾਰੂ ਪੀਣ ਦਾ ਠੰਡੇ।
ਉਹ ਅੰਗਰੇਜ਼ੀ ਨਹੀਂ ਹੁੰਦੀ ਜਿਹੜੀ ਚੌਂਕਿਆਂ ਵਾਲੀ ਦਾਰੂ, ਉਹ ਪੀਤੀ ਜਾਂਦੀ ਹੁੰਦੀ ਆ ਖਾਰੇ ਚ ਪਾ ਕੇ। ਹਾਂ, ਠੰਡਾ ਜਿਹਾ ਲਿਆ ਦੇ। ਹਾਂ, ਬਾਹਲੀ ਸਿਆਣੀ ਆ ਭਾਈ ਕੁੜੀ।
ਹਾਂ।
ਲਿਆ ਦੇ, ਲਿਆ ਦੇ ਭਾਈ, ਕੋਈ ਨਹੀਂ।
ਮੈਨੂੰ ਫੜਾ ਦੇ ਬਈ ਦਾਰੂ, ਚੰਗਾ?
ਹੈ ਤਾਂ ਤੈਨੂੰ ਫੜਾ ਦੂੰਗਾ, ਕੋਈ ਨਹੀਂ।
ਮੈਨੂੰ ਫੜਾ ਦੇ।
ਤੈਨੂੰ ਸ਼ੌਂਕ ਆ ਨਾ ਦਾਰੂ ਸਾਂਭਣ ਦਾ?
ਮੈਂ ਹਾਂ, ਬਾਪੂ ਦੀ ਦਾਰੂ ਮੈਂ ਹੀ ਸਾਂਭਦੀ ਹੁੰਦੀ ਸੀਗੀ।
ਹੈ ਹਾਂ ਹਾਂ ਤਾਂ ਹੀ ਤੈਨੂੰ ਪੁੱਛ ਪਿਆ ਵਿਆ।
ਹਾਂ, ਤੇ ਹੋਰ ਮੈਂ ਤਾਂ ਹੀ ਕਹਿੰਦੀ ਸੀ ਵੀ ਮੈਂ ਰੱਖ ਲੂੰਗੀ ਅਲਮਾਰੀ 'ਚ ਆਪਦੀ।
ਉਹ ਤਾਂ ਵਧੀਆ, ਅੱਜ ਕੱਲ ਦੀਆਂ ਕੁੜੀਆਂ ਨਾ ਜਿਹੜੀਆਂ ਦਾਰੂ ਵਾਲੇ ਬੰਦੇ ਤੋਂ ਖਿੱਚਦੀਆਂ।
ਹੂੰ।
ਚੱਲ ਤੂੰ ਨਹੀਂ ਆਏ ਖਿੱਚਦੀ ਹਨਾ?
ਓਹੋ ਵੀਰੇ, ਮੇਰੀ ਗੱਲ ਸੁਣੋ, ਦਾਰੂ ਕਿਹੜਾ ਮਾੜੀ ਚੀਜ਼ ਹੈ? ਦਾਰੂ ਤਾਂ ਦਵਾਈ ਆ, ਡਾਕਟਰਾਂ ਨੇ ਦੱਸਿਆ ਦਾਰੂ ਤਾਂ ਪੀਣੀ ਚਾਹੀਦੀ ਆ।
ਹਾਂ, ਇਹ ਵਧੀਆ ਹੈ। ਹਾਂ, ਤੇ ਹੋਰ ਇਹਦਾ ਪੀ ਜਾਵੇ।
ਤਾਂ ਹੀ ਮੈਂ ਕਿ ਮੈਂ ਤਾਂ ਲਾਡੀ ਨੂੰ ਕਹਿੰਦੀ ਤੂੰ ਉਹਨੂੰ ਵੀ ਲਾ ਦੇ ਮਾੜੇ ਮੋਟੇ ਪੈਗ, ਉਹ ਵੀ ਲਾ ਲਿਆ ਕਰੂ ਇੱਕ ਦੋ।
ਉਹ ਲਾਉਂਦਾ ਨਹੀਂ ਤਾਂ ਚੱਲੀ ਨਹੀਂ ਜਾਂਦੀ। ਇੱਕ ਵਾਰੀ ਦੇਖਿਆ ਤੇ ਡਿੱਗ ਡੁੱਗ ਪੈਂਦਾ ਨਾਲੀ ਨੂਲੀ ਚੋਂ, ਚੱਲੀ ਨਹੀਂ ਜਾਂਦੀ। ਹਰੇਕ ਬੰਦੇ ਤੇ ਵੱਸ ਦੀ ਗੱਲ ਨਹੀਂ।
ਸਹੀ ਗੱਲ ਹੈ, ਕੋਈ ਕੋਈ ਪੀ ਸਕਦਾ ਦਾਰੂ ਵੀ।
ਹੂੰ, ਪੀ ਤਾਂ ਹਰੇਕ ਹੀ ਲੈਂਦਾ, ਪਚਾਉਣੀ ਔਖੀ ਆ।
ਹਾਂ, ਚੱਲ ਲਿਆਉਣੀ ਪਾਣੀ ਫਿਰ ਮੈਂ।
ਹੂੰ, ਚੰਗਾ। ਇਹ ਆਏਂ ਜੇ ਦਾਰੂ ਦੇ ਨਾਂ ਤੇ ਆਏਂ ਜੇ ਕਿਉਂ ਕਰਦੀ ਆ? ਮੈਂ ਤਾਂ ਲੱਗਦਾ ਇਹਦੇ ਦਿਮਾਗ 'ਚ ਹੀ ਨਕਸ਼ਾ ਮੇਰੇ ਸਾਲੇ ਦਾ ਯਾਰ, ਕਿੱਥੋਂ ਲਿਆਂਦੀ ਇਹ ਰੋਟੀਆਂ ਭੰਨ। ਇਹ ਕਿਹੜਾ ਮੇਰੇ ਸਾਲ ਦਾ ਘਰ ਬੰਨ ਤੂੰ ਯਾਰ, ਦਾਰੂ ਦਾਰੂ ਜੀ ਕਰੀ ਜਾਂਦੀ। ਊਂ ਤਾਂ ਨਹੀਂ ਇਹਦੇ ਪਿਓ ਨੂੰ ਫੜਾਉਂਦੀ ਜਿਹੜਾ ਕਹਿੰਦੀ ਹੈ ਮੇਰਾ ਪਿਓ ਪੀਂਦਾ ਹੈ। ਹੈਂ, ਲੋੜਾ ਬਟ ਗਿਆ ਯਾਰ ਭੈਣ ਦੀ ਯਾਰ ਦਾ। ਨਹੀਂ, ਬੁੜੀਆਂ ਤਾਂ ਯਾਰ ਇਹ ਗੱਲ 'ਚ ਧਿਆਨ ਹੀ ਨਹੀਂ ਦਿੰਦੀਆਂ ਹੁੰਦੀਆਂ। ਹਾਂ, ਇਹ ਤਾਂ ਨਹੀਂ ਹਿਸਾਬ ਚ ਆਉਣੀ ਗੱਲ ਯਾਰ, ਇਹ ਤਾਂ ਭੈਣ ਦੇ ਯਾਰ ਦਾ। ਇਹਨੇ ਸਾਹਮਣੇ ਦੇਖ ਵੀ ਲਈ, ਹੁਣ ਫੜਾਉਣੀ ਤਾਂ ਪਊਗੀ।
ਆ ਵੀਰੇ।
ਤੈਨੂੰ ਮੈਂ ਕਿਹਾ ਸੀ ਕੁੜੀਏ ਗੜਬੀ ਚ ਲਿਆ ਦੇ।
ਕੋਈ ਨਾ ਵੀਰੇ, ਤੁਸੀਂ ਗਲਾਸ 'ਚ ਪੀਓ, ਨਾਲ ਕੁਝ ਖਾਣ ਨੂੰ ਭੁਜੀਆ ਭਜੀਆ ਹੈ ਆਈ ਪੀ ਲੇਂਗੇ ਵੀਰੇ।
ਅੱਛਾ, ਬਸ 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 ਕੁੜੀਏ, ਬਸ ਬਸ, ਧੰਨਵਾਦ। ਐਂ ਕਰ, ਲੈ ਜਾ ਫਿਰ ਝੋਲਾ ਤੂੰ ਸਾਂਭ ਦੇ ਫਿਰ।
ਹਾਂ
ਤੂੰ ਐਂ ਕਰੀ, ਛੋਟੇ ਛੋਟੇ ਮੇਰੇ ਅਧੀਏ ਜਿਹੇ ਫੜਾ ਦੂੰ ਤੈਨੂੰ ਤਿੰਨ ਚਾਰ, ਮੇਰੇ ਭਰ ਕੇ ਧਰਦੀ, ਮੈਂ ਫਿਰ ਅਧੀਏ ਹੀ ਪਊਆ ਅਧੀਆ ਹੀ ਪਿਆ ਕਰੂੰਗਾ।
ਹਾਂ ਹਾਂ,
ਬਸ ਹੁਣ ਬਾਹਲੀ ਗਰਮੀ ਆ ਗਈ।
ਬਸ ਇੰਨੀ ਤਾਂ ਬਥੇਰੀ ਹੁੰਦੀ ਹੈ ਵੀਰੇ, ਇੰਨੀ ਕੁ ਪੀਆ ਕਰ ਬਸ ਤੂੰ।
ਬਸ ਹਾਂ,
ਮੈਂ ਸੰਭਾਲ ਕੇ ਰੱਖ ਲਈ ਨੇ, ਕਿਸੇ ਨੂੰ ਨਹੀਂ ਦੱਸਦੀ। ਮੇਰੀ ਗੱਲ ਸੁਣਿਓ, ਮੇਰੀ ਜ਼ਿੰਮੇਵਾਰੀ ਆ, ਤੁਸੀਂ ਨਾ ਤਾਂ ਬੇਬੇ ਨੂੰ ਦੱਸਿਓ ਤੇ ਨਾ ਦੱਸਿਓ ਲਾਡੀ ਨੂੰ, ਮੁੜ ਕੇ ਐਵੇਂ ਨਾ ਫਿਰ ਮੁੜ ਕੇ ਬੋਲਣਗੇ ਮੈਨੂੰ ਹਨਾ।
ਬਸ ਤੇਰੀ ਤੇਰੀ ਜ਼ਿੰਮੇਵਾਰੀ ਆ ਹੁਣ। ਹੂੰ। ਮੈਂ ਤਾਂ ਕਿਸੇ ਨੂੰ ਨਹੀਂ ਦੱਸਦਾ, ਮੇਰੀ ਤਾਂ ਦਾਰੂ ਚੋਰੀ ਹੋ ਜਾਂਦੀ ਹੈ।
ਹਾਂ।
ਮੈਨੂੰ ਤਾਂ ਲੱਗਦਾ ਲਾਡੀ ਫੜਾਉਂਦਾ ਬਾਹਰ ਕਿਸੇ ਨੂੰ, ਮਲਾਜੇ ਪੂਰਦਾ, ਮਲਾਜੇ ਪੂਰਦਾ ਸ਼ੁਰੂ ਤੋਂ ਇਹ।
ਹੂੰ, ਨਾ ਨਾ, ਹੁਣ ਨਹੀਂ ਆਪਾਂ ਦੱਸਣਾ ਹੀ ਨਹੀਂ, ਜਮੀ ਨਹੀਂ ਦਾਰੂ ਚੋਰੀ ਹੁੰਦੀ।
ਹੂੰ,
ਹੁਣ ਮੇਰੇ ਹੱਥ ਚ ਆ ਗਈ ਨਾ ਦਾਰੂ, ਹੁਣ ਤਾਂ ਦਾਰੂ ਚੋਰੀ ਨਹੀਂ ਹੁੰਦੀ।
ਬਸ ਇਹ ਬੜਾਈ ਦਾ ਭੁੱਖਾ ਮੇਰਾ ਸਾਲਾ, ਬੜਾਈ ਦਾ ਤਾਂ ਬਾਹਲਾ ਭੁੱਖਾ।
ਹਾਂ,
ਚਾਰ ਬੰਦਿਆਂ 'ਚ ਬਹਿ ਕੇ ਤਾਂ ਬਾਹਾਂ ਤਾਹਾਂ ਕਰ ਲੈਂਦਾ, ਵੱਡੇ ਵੱਡੇ ਬੰਦਿਆਂ ਨੂੰ ਜੱਫੀਆਂ ਪਾਉਂਦਾ ਜਾ ਕੇ।
ਆਪ ਤਾਂ ਪੀਤੀ ਨਹੀਂ ਆਂਦੀ ਨਾ ਲੋਕਾਂ ਨੂੰ ਪਿਆਉਂਦਾ, ਵੇਖ ਲੈ।
ਹੈ, ਆਪ ਆਪ ਨਹੀਂ ਪੀ ਸਕਦਾ ਇਹ।
ਜਾਂ ਤਾਂ ਐਵੇਂ ਬੰਦਾ ਆਪ ਪੀਂਦਾ ਹੋਵੇ ਜਾਂ ਫਿਰ ਤਾਂ ਮੈਂ ਲੋਕਾਂ ਨੂੰ ਪਿਆਉਂਦਾ ਸੋਹਣਾ ਲੱਗਦਾ।
ਹੂੰ
ਚੱਲ ਕੋਈ ਨਾ, ਮੈਂ ਸਾਂਭ ਲੈਣੀ ਵੀਰੇ ਦਾਰੂ।
ਹੂੰ ਬਸ ਸਾਂਭ ਦੇ, ਮੈਨੂੰ ਅਧੀਆ ਪਊਆ ਦੇ ਦਿਆ ਕਰ, ਚੰਗਾ? ਦੱਸੀ ਨਾ ਕੁੜੀਏ ਕਿਸੇ ਨੂੰ।
ਠੀਕ ਹੈ, ਠੀਕ ਹੈ ਬਈ, ਨਹੀਂ ਦੱਸਦੀ।
ਚੱਲ ਉਹ ਤਾਂ ਵਧੀਆ ਮੇਰਾ ਸਾਲਾ, ਮੈਨੂੰ ਤਾਂ ਲਾਡੀ ਵੀ ਚੋਰੀ ਕਰਦਾ ਹੋ ਸਕਦਾ, ਇਹ ਸਾਂਭ ਦੂਗੀ। ਲਾਡੀ ਦੇ ਤਾਂ ਉੱਤੋਂ ਦੀ ਹੈਗੀ ਆ। ਪੈ ਯਾਰ ਤੂੰ ਮਨਾ।
ਹਾਂ ਤਾਂ ਬਾਲਾ ਹੀ ਵਧੀਆ ਕੰਮ ਹੋ ਗਿਆ, ਵੀਰੇ ਨੇ ਦਾਰੂ ਲਿਆ ਕੇ ਮੈਨੂੰ ਫੜਾਤੀ, ਹੋਰ ਮੈਂ ਕੀ ਭਾਲਦੀ ਸੀ? ਇਹਦੇ ਮਾਰੀ ਤੇ ਮੈਂ ਇੱਥੇ ਆਈ ਆ, ਉੱਥੇ ਜਾ ਕੇ ਫਾਸੀ ਗਈ ਸੀ, ਉਹਨੇ ਤਾਂ ਅੰਦਰ ਹੀ ਤਾੜਤਾ ਸੀ। ਮੈਨੂੰ ਪਤਾ ਮੈਂ ਇੱਕ ਦਿਨ ਕਿਵੇਂ ਕੱਢਿਆ ਦਾਰੂ ਬਿਨਾਂ। ਹੁਣ ਤਾਂ ਦਾਰੂ ਦਾ ਭੰਡਾਰ ਹੀ ਲੱਗ ਗਿਆ, ਜਦੋਂ ਮਰਜ਼ੀ ਆਪਦੀ ਅਲਮਾਰੀ 'ਚ ਕੱਢੀ, ਬਾਹਰ ਡਾਇਆ ਤੇ ਪੀਤੀ। ਆ ਤਾਂ ਕੰਮ ਬਾਹਲਾ ਵਧੀਆ ਹੋ ਗਿਆ। ਵਧੀਆ ਮੌਕੇ ਤੇ ਮੈਂ ਹੀ ਟੱਕਰੀ ਵੀਰੇ ਨੂੰ, ਕੋਈ ਹੈ ਵੀ ਨਹੀਂ ਸੀਗਾ ਘਰੇ। ਪਰ ਐਂ ਜੇ ਵੀ ਡਰ ਲੱਗਦਾ ਜੇ ਲਾਡੀ ਨੂੰ ਪਤਾ ਲੱਗ ਗਿਆ ਨਾ, ਛਿੱਤਰ ਪੈਣਗੇ ਮੇਰੇ। ਪਰ ਕੋਈ ਨਾ, ਮੈਂ ਵੀਰ ਨੂੰ ਆਪਦੇ ਵੱਸ 'ਚ ਰੱਖੂੰਗੀ। ਬਸ ਵੀਰੇ ਨੂੰ ਉਹ ਨਾ ਗੱਲ ਕਰਦੇ, ਮੈਂ ਤਾਂ ਜਮੀ ਨਹੀਂ ਪਤਾ ਲੱਗਣ ਦਿੰਦੀ। ਅਲਮਾਰੀ ਤੇ ਤਾਂ ਮੈਂ ਨੇੜੇ ਨਹੀਂ ਆਉਣ ਦਿੰਦੀ ਉਹਨੂੰ, ਇੱਥੇ ਲੁਕੋ ਦਿੰਦੀ ਹਾਂ, ਇੱਥੇ ਰੱਖ ਦਿੰਦੀ ਹਾਂ ਬਸ।
ਹੁਣ ਤਾਂ ਮਾੜੇ ਜਿਹਾ ਸਾਰੇ ਆਸੇ-ਪਾਸੇ ਹੋਣ ਤੇ ਇੱਕ ਅੱਧਾ ਪੈਗ ਮੈਂ ਲਾਵਾਂ। ਹਾਏ, ਜੀਭ ਲੁੱਤੀ ਜਾਂਦੀ ਆ।
ਲੈ ਘਰੇ ਤਾਂ ਉਹਨਾਂ ਦੇ ਫੋਨ ਲਾ ਕੇ ਦੇਖਾਂ ਕੀ ਉਹ ਉੱਥੇ ਨਾ ਬਾਗੀ ਹੋਵੇ। ਹੋਰ ਉਹਨੇ ਕਰਨਾ ਕੀ ਆ, ਆ ਬੇਇੱਜ਼ਤੀ ਕਰਾਉਣੀ ਆ ਬਸ ਜਾ ਕੇ।
ਹੈਲੋ।
ਹੈਲੋ।
ਹਾਂਜੀ ਮੰਮੀ।
ਹਾਂ ਮਨਿੰਦਰ, ਕਿੱਥੇ ਆ ਤੂੰ?
ਮੈਂ ਤਾਂ ਮੰਮੀ ਇੱਥੇ ਆਪਦੇ ਸਹੁਰੇ ਆ ਗਈ ਸੀ।
ਨਾ ਕੀ ਗੱਲ, ਇੱਥੇ ਤੂੰ ਆ ਗਈ ਬਿਨਾਂ ਦੱਸੇ? ਸਾਨੂੰ ਦੱਸਣ ਦਾ ਫਰਜ਼ ਨਹੀਂ ਸੀ ਤੇਰਾ?
ਨਾ ਤੁਸੀਂ ਚੰਗੀ ਕੀਤੀ ਮੇਰੇ ਨਾਲ ਹੈ, ਮੈਨੂੰ ਅੰਦਰ ਤਾਰਤਾ, ਹੋਰ ਮੈਂ ਤੇ ਸਹੁਰੇ ਆਉਂਗੀ, ਇਹੀ ਘਰ ਆ ਹੁਣ ਤੇ ਮੇਰਾ। ਤੁਸੀਂ ਆਪ ਹੀ ਤਾਂ ਕਿਹਾ ਸੀ ਭਾਈ ਹੁਣ ਤੈਨੂੰ ਤੋਰਤਾ।
ਨਹੀਂ ਤੇ ਤੇਰੀਆਂ ਆਹ ਕਰਤੂਤਾਂ ਤੋਂ ਡਰਦਿਆਂ ਨੇ, ਕਰਤੂਤਾਂ ਤੋਂ ਡਰਦਿਆਂ ਨੇ ਤੈਨੂੰ ਅੰਦਰ ਤਾੜਿਆ ਸੀ ਵੀ ਆਹ ਛੱਡ ਦੇ ਜਿਹੜੀ ਤੈਨੂੰ ਲੱਤ ਲੱਗੀ ਐ।
ਨਾ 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 ਨਾ, ਕੀ ਕਰਤੂਤਾਂ ਮਾੜੀਆਂ ਕਰਤੀਆਂ ਮੈਂ? ਨਿਕਲ ਗਈ ਕਿਸੇ ਨਾਲ, ਭੱਜ ਕੇ ਕਰਾਇਆ ਹੋਇਆ ਕਿਸੇ ਨੇ? ਕੀ ਮਾੜਾ ਕਰਤਾ ਮੈਂ? ਦਾਰੂ ਪੀਨੀ ਆ।
ਜੇ ਜੇ ਤੂੰ ਨਿਕਲੀ ਹੁੰਦੀ ਨਾ, ਤੇਰਾ ਗਲ ਘੁੱਟ ਕੇ ਹੁਣ ਤੇਰਾ ਡੱਬ ਨਿਮੇੜਿਆ ਵੀ ਹੁੰਦਾ, ਇਹੋ ਜਿਹਾ ਕੰਮ ਕੀਤਾ ਹੁੰਦਾ ਤਾਂ।
ਵਧੀਆ ਸੀ, ਵਧੀਆ ਸੀ, ਮੈਂ ਤਾਂ ਕਹਿੰਦੀ ਵਧੀਆ ਸੀਗਾ। ਆ ਜਿਹੜੀ ਤੁਸੀਂ ਮੇਰੇ ਨਾਲ ਕੁੱਤੇ ਖਾਣੀ ਕੀਤੀ ਨਾ ਗਈ ਨਾਲ, ਇਹ ਜ਼ਿੰਦਗੀ ਭਰ ਨਹੀਂ ਭੁੱਲਦੀ ਮੈਨੂੰ।
ਹਾਂ, ਕੁੱਤੇ ਅਸੀਂ ਕੀ ਤੇਰੇ ਨਾਲ ਕੁੱਤੇ ਖਾਨੀ ਕਰਤੀ? ਕਰਤੂਤਾਂ ਤਾਂ ਤੂੰ ਕਰੀ ਜਾਨੀ ਹੈਗੀ। ਨਾ ਮੈਨੂੰ ਐਂ ਦੱਸ, ਜੇ ਇੱਥੇ ਕਿਸੇ ਨੂੰ ਪਤਾ ਲੱਗ ਗਿਆ ਸਾਡੀ ਪੱਟੀ ਮੇਸ ਕਰਾ ਦੇਂਗੀ ਸਾਰੀ।
ਓਹੋ, ਤੈਨੂੰ ਕਿੰਨੇ ਵਾਰੀ ਸਮਝਾਤਾ, ਨਹੀਂ ਪਤਾ ਲੱਗਦਾ, ਨਹੀਂ ਪਤਾ ਲੱਗਦਾ। ਮੰਮੀ ਦੇਖ ਮੇਰੀ ਗੱਲ ਸੁਣ, ਤੈਨੂੰ ਵੀ ਇਸ ਗੱਲ ਦਾ ਪਤਾ ਸੀ ਵੀ ਦਾਰੂ ਦੀ ਲੱਤ ਮੇਰੇ ਤੋਂ ਨਹੀਂ ਛੁੱਟਦੀ ਸੀ, ਬਥੇਰੀ ਛੁਡਾਉਣ ਦੀ ਕੋਸ਼ਿਸ਼ ਕੀਤੀ ਸੀ, ਨਹੀਂ ਛੁੱਟੀ ਨਾ। ਇਹ ਜਿੱਦਣ ਤੱਕ ਮੈਂ ਮਰਦੀ ਨਹੀਂ, ਇਹ ਛੁੱਟਦੀ ਨਹੀਂ।
ਇਹ ਤਾਂ ਮੈਨੂੰ ਪਤਾ ਤੇਰੀ ਨਹੀਂ ਛੁੱਟਦੀ, ਅਸੀਂ ਤਾਂ ਆਪਦੀ ਕੋਸ਼ਿਸ਼ ਕਰਨੀ ਸੀ। ਜੇ ਇੱਥੇ ਪਤਾ ਲੱਗ ਗਿਆ ਸਾਡੀ ਸਾਰੀ ਰੱਖੀ ਰਖਾਈ ਖੇਚ ਪਾ ਦੇਂਗੀ ਤੂੰ।
ਬਈ ਨਾ ਕਰਾਉਣ ਕਰਦੇ ਵਿਆਹ ਮੇਰਾ, ਨਾ ਕਰਦੇ। ਮੈਂ ਤਾਂ ਬਥੇਰਾ ਕਿਹਾ ਸੀ ਵੀ ਮੈਂ ਵਿਆਹ ਨਹੀਂ ਕਰਾਉਣਾ, ਨਹੀਂ ਕਰਾਉਣਾ, ਧੱਕੇ ਨਾਲ ਤੁਸੀਂ ਵਿਆਹ ਕਰਤਾ ਮੇਰਾ, ਹੁਣ ਭੁਗਤੋ, ਭੁਗਤਣੀਆਂ ਹੀ ਪੈਣਗੀਆਂ। ਇਹ ਅੱਜ ਦੀ ਤਾਂ ਗੱਲ ਨਹੀਂ, ਪਤਾ ਲੱਗ ਗਿਆ ਵੀ ਮੈਂ ਮੈਂ ਤਾਂ ਸਮਾਨ ਚੱਕ ਕੇ ਇੱਥੇ ਆ ਗਈ, ਠੀਕ ਹੈ? ਪਰ ਗੱਲ
ਮਾਸੀ ਨੀ ਤੈਨੂੰ ਘਰੇ ਘੁਰੇ ਬਾੜਦੇ ਹੁਣ, ਇਹ ਗੱਲ ਕੱਢ ਦੇ ਦਿਮਾਗ ਚੋਂ ਵੀ ਤੈਨੂੰ ਦੁਬਾਰੇ ਘਰੇ ਬਾੜ ਲਾਂਗੇ ਸਮਾਨ ਚੱਕ ਕੇ ਆ ਗਈ ਤਾਂ।
ਕਿਉਂ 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 ਘਰੇ ਕਿਉਂ ਨਹੀਂ ਬਾੜਦੇ? ਤੇ ਮੇਰੇ ਪਿਓ ਦਾ ਹਿੱਸਾ ਮੈਨੂੰ ਆਉਂਦਾ, ਆਉਂਗੀ ਮੈਂ ਤਾਂ।
ਆਉਂਦਾ ਪਿਓ ਦਾ ਹਿੱਸਾ ਆ, ਤੇਰੇ ਪਿਓ ਦੇ ਕੰਡੇ ਬੀਜੇ ਹੋਏ ਆ ਸਾਰੇ।
ਹਾਂ, ਮੇਰਾ ਤੇ ਪਿਓ ਜਿੰਦਾ ਹੁੰਦਾ ਨਾ, ਐਂ ਕਦੇ ਵੀ ਨਹੀਂ ਕਰਦਾ ਜਿਵੇਂ ਤੁਸੀਂ ਕਰਦੇ ਮੇਰੇ ਨਾਲ।
ਨਾ ਅਸੀਂ ਤੇਰੇ ਨਾਲ ਕੀ ਕਰਤਾ ਆ? ਤੈਨੂੰ ਐਂ ਕਹਿੰਦੇ ਤੇ ਜਿਹੜੀ ਤੈਨੂੰ ਗੰਦੀ ਲੱਤ ਲੱਗੀ ਹੈ ਛੱਡ ਦੇ, ਨਾ ਬੇਇੱਜ਼ਤੀ ਕਰਾ।
ਕੀ ਗੰਦੀ ਲੱਗਦਾ ਇਹ ਇਹ ਕੀ ਮਾੜਾ
ਨਾਲੇ ਤਾਂ ਤੂੰ ਆਪਦੀ ਆਪਦੀ ਜ਼ਿੰਦਗੀ ਖਰਾਬ ਕਰਦੀ ਹੈ, ਨਾਲੇ ਤੂੰ ਸਾਡੀ ਬੇਇੱਜ਼ਤੀ ਕਰਾਉਣੀ ਹੈਗੀ।
ਇਹ ਚ ਮਾੜਾ ਕੀ ਹੈ? ਦਾਰੂ ਚ ਕੀ ਮਾੜਾ?
ਕਿਉਂ ਮਾੜਾ ਕੀ ਨਹੀਂਗਾ? ਜਨਾਨੀਆਂ ਕਦੇ ਦੇਖੀਆਂ ਕਦੇ ਜਨਾਨੀਆਂ ਦਾਰੂ ਪੀਂਦੀਆਂ?
ਹਾਂ, ਕੀ ਮਾੜਾ?
ਮੈਨੂੰ ਐਂ ਦੱਸ ਹੈ।
ਫਿਰ ਬਈ ਮੇਰੇ ਪਿਓ ਨੇ ਮੈਨੂੰ ਲੱਤ ਲਾਈ ਆ, ਮੇਰੀ ਕੀ ਗਲਤੀ ਹੈ ਕਿ ਨਾ ਤੁਸੀਂ ਬਚਪਨ ਚ ਮੈਨੂੰ ਨਾ ਪਿਆਰ, ਉਹ ਤਾਂ ਮੇਰੇ ਪਿਓ ਨੂੰ ਲੜਦੀ ਸੀ ਹੈ।
ਬਥੇਰਾ ਪਿੱਟਦੀ ਸੀ ਉਹਨੂੰ ਵੀ, ਬਥੇਰਾ ਪਿੱਟਦੀ ਸੀਗੀ, ਤਾਂ ਹੀ ਤਾਂ ਮਰਿਆ ਉਹ, ਦਾਰੂ ਪੀ ਪੀ ਕੇ ਉਹ ਮਰਿਆਗਾ। ਉਹੀ ਕੰਜਰਖਾਨਾ ਤੂੰ ਲੱਗ ਗਈ ਮੂਹਰੇ ਕਰਨੇ।
ਕੋਈ ਨਾ, ਇੱਕ ਦਿਨ ਮੈਂ ਵੀ ਆਪਣੇ ਬਾਪੂ ਨੂੰ ਐਂ ਮਰ ਜੂੰਗੀ ਦਾਰੂ ਪੀ ਪੀ।
ਮਰ ਜਾ ਪਰੇ, ਖਹਿੜਾ ਤਾਂ ਛੁੱਟ ਜਾ ਸਾਡਾ, ਮਰ ਜੇ ਤਾਂ ਤੂੰ। ਅਸੀਂ ਇਹ ਅਸੀਂ ਇਹ ਤਾਂ ਇਹ ਤਾਂ ਕਹਿਣ ਜੋਗੇ ਹੋ ਜਾਈਏ ਸਾਡੀ ਮਰ ਗਈ।
ਹਾਂ, ਤੁਸੀਂ ਹੁਣ ਖੜੇ ਆਉਣ ਨੂੰ ਫਿਰਦੇ ਆ।
ਨਾ ਤੈਨੂੰ ਤਾਂ ਪਹਿਲੇ ਦਿਨ ਤੋਂ ਮੈਂ ਪਿਆਰੀ ਨਹੀਂ ਹੈਗੀ, ਤੈਨੂੰ ਤਾਂ ਪਹਿਲੇ ਦਿਨ ਤੋਂ ਰਾਜਪਾਲ ਤੇ ਹਰਪ੍ਰੀਤ ਪਿਆਰੇ ਆ, ਤੇ ਤੂੰ ਵੀ ਜਵਾਕ ਆ, ਮੈਂ ਥੋੜਾ, ਮੈਂ ਤਾਂ ਆਪਣੇ ਪਿਓ ਦੀ ਪਿਆਰੀ ਸੀ।
ਆਹੋ, ਮੈਨੂੰ ਤਾਂ ਉਹੀ ਪਿਆਰੇ ਐ ਜਿਹੜੀ ਮੇਰੀ ਗੱਲ ਤਾਂ ਸੁਣਦੇ ਆ ਉਹ, ਆ ਤੇਰੇ ਵਾਂਗੂ ਜਲੂਸ ਨਹੀਂ ਕੱਢਦੇ ਹੈਗੇ।
ਹਾਂ। ਮੈਂ ਨਾ ਕੀ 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 ਗੱਲ ਸੁਣਦੇ ਆ ਨਾ, ਜੇ ਤੂੰ ਮੈਨੂੰ ਜਿੱਥੇ ਤੂੰ ਮੈਨੂੰ ਵਿਆਹਿਆ ਮੈਂ ਉੱਥੇ ਤੁਰ ਗਈ, ਇਹ ਸਭ ਤੋਂ ਵੱਡੀ ਗੱਲ ਹੁੰਦੀ ਹੈ ਇੱਕ ਮੰਨੀ ਜਿਹੜੀ ਮੈਂ ਤੇਰੀ।
ਇਹ ਤਾਂ ਤੂੰ ਮੇਰੀ ਮੰਨੀ ਹੈ ਤੇ ਆ ਵੀ ਮੰਨ ਲਾ ਜਿਹੜੀ ਹੁਣ ਤੂੰ ਆਪਦੀ ਜ਼ਿੰਦਗੀ ਆਪ ਖਰਾਬ ਕਰ ਰਹੀ ਹੈ, ਸਾਡਾ ਕੁਝ ਨਹੀਂ ਲੈ ਕੇ ਜਾ ਰਹੀ, ਤੇਰੀ ਜ਼ਿੰਦਗੀ ਬਰਬਾਦ ਹੁੰਦੀ ਹੈਗੀ।
ਮੇਰੀ ਗੱਲ
ਕੱਲ ਨੂੰ ਜੇ ਤੇਰੇ ਘਰੇ ਪਤਾ ਲੱਗ ਗਿਆ, ਅਗਲਿਆਂ ਨੇ ਤੈਨੂੰ ਘੰਟਾ ਨਹੀਂ ਰੱਖਣਾ ਘਰੇ।
ਮੇਰੀ ਮਾਂ ਗੱਲ ਸੁਣ ਲਾ, ਮੈਂ ਬਥੇਰੀ ਕੋਸ਼ਿਸ਼ ਕੀਤੀ ਸੀ, ਮੈਂ ਵਿਆਹੀ ਤੇ ਆਈ ਸੀ ਨਾ, ਮੈਨੂੰ ਐ ਸੀਗਾ ਚਾਰ ਪੰਜ ਦਿਨ ਮੇਰੇ ਮੈਨੂੰ ਪਤਾ ਕਿਵੇਂ ਲੰਘਿਆ, ਠੀਕ ਹੈ ਨਾ, ਮੇਰਾ ਮਰਨ ਵਾਲੀ ਹਾਲਤ ਹੋ ਗਈ ਸੀ। ਮੈਂ ਫੇਰ ਕਿਤੇ ਜਾ ਕੇ ਅੱਜ ਜੇਠ ਦੀ ਦਾਰੂ ਚੋਰੀ ਕਰਕੇ ਪੀਤੀ ਆ। ਮੈਂ ਤੇਰੇ ਨਾਲ ਵਾਅਦਾ ਕਰਦੀ ਆ, ਨਹੀਂ ਪਤਾ ਲੱਗਦਾ, ਨਹੀਂ ਪਤਾ ਲੱਗਦਾ, ਤੁਸੀਂ ਰੌਲਾ ਨਾ ਪਾਓ, ਜੇ ਜਿੰਨਾ ਤੁਸੀਂ ਰੌਲਾ ਪਾਓਗੇ ਨਾ ਉਨਾ ਹੀ ਇਹਨਾਂ ਨੂੰ ਸ਼ੱਕ ਹੋਊਗਾ। ਤੁਸੀਂ ਜਾਂ ਤਾਂ ਗੇੜੇ ਮਾਰੋ ਇੱਥੇ
ਅਸੀਂ ਰੌਲਾ ਪਾਉਣੇ ਹੈਗੇ, ਅਸੀਂ ਰੌਲਾ ਪਾਉਣੇ ਹੈਗੇ ਹੈ। ਹਾਂ, ਹੁਣ ਤਾਂ ਤੂੰ ਦਾਰੂ ਪੀਣ ਦੀ ਮਾਰੇ ਤੂੰ ਕਹਿਤਾ ਵੀ ਹਾਂ ਮੇਰੇ ਕੋਲ ਗੇੜੇ ਨਾ ਮਾਰੋ, ਕੋਈ ਨਹੀਂ ਅਸੀਂ ਤਾਂ ਨਾ ਆਵਾਂਗੇ, ਫਿਰ ਆਪਦੇ ਭੁਗਤੀ ਇੱਥੇ ਜਿਹੜਾ ਤੇਰੇ ਨਾਲ ਹੋਊਗਾ ਕੁਛ।
ਨਾ, ਮੈਂ ਤੁਸੀਂ ਰੌਲਾ ਕੀ ਕੀ ਬਈ ਮੈਂ ਮੇਰੀ ਗੱਲ ਤੁਹਾਡੀ ਗੱਲ ਪਿੱਛੇ ਜਿੰਨਾ ਤੁਸੀਂ ਮੈਨੂੰ ਬਚਪਨ ਚ ਦਾਰੂ ਪਿਆਉਂਦੇ ਨਾ, ਹੁਣ ਮੈਨੂੰ ਲੱਤ ਲੱਗਦੀ, ਹੁਣ ਜੇ ਮੈਨੂੰ ਲੱਤ ਲੱਗੀ ਆ ਮੈਂ ਪੀਊਂਗੀ, ਜੇ ਮੈਨੂੰ ਅਗਲੇ ਇਹ ਕੁਛ ਕਹਿੰਦੇ ਆ ਤਾਂ ਮੈਂ ਇੱਥੇ ਆਊਂਗੀ ਤੁਹਾਡੇ ਕੋਲ ਫਿਰ ਦੱਸ ਦੇ
ਮੈਂ ਨਹੀਂ ਘਰੇ ਘੁਰੇ ਵੜਦੀ, ਇਹ ਭੁੱਲ ਜਾ ਵੀ ਮੇਰੇ ਘਰੇ ਵੜ ਜਾਏਂਗੀ ਮੁੜ ਕੇ, ਕਿ ਮੈਂ ਦੂਜਿਆਂ ਦਾ ਨਹੀਂ ਕਰਨਾਗਾ, ਮੈਂ ਰਾਜਪਾਲ ਦਾ ਵਿਆਹ ਨਹੀਂ ਕਰਨਾਗਾ ਜਾਂ ਮੈਂ ਹਰਪ੍ਰੀਤ ਦਾ ਨਹੀਂ ਕਰਨਾ, ਤੈਨੂੰ ਮੈਂ ਘਰੇ ਬਿਠਾਣਾ ਇੱਥੇ।
ਹਾਂ, ਤੈਨੂੰ ਤਾਂ ਬਸ ਉਹੀ ਦੀਂਦੇ ਆ ਦੋਨੇ ਜਾਣੇ। ਤੂੰ ਮੇਨ ਮੁੱਦਾ ਇਹ ਦੱਸ ਨਾ ਵੀ ਹਾਂ ਮੈਂ ਉਹਨਾਂ ਦਾ ਵਿਆਹ ਕਰਨਾ, ਤੂੰ ਮੈਨੂੰ ਤਾਂ ਐ ਵੀ ਇਹ ਨਿਕਲ ਜੇ ਇੱਥੋਂ, ਸਾਡੇ ਘਰੇ ਆਵੇ ਨਾ ਕਦੇ। ਹੈਂ
ਮੈਂ ਤੈਨੂੰ ਐ ਨਹੀਂ ਕਹਿੰਦੀ ਵੀ ਨਾ ਆਵੇਂ, ਪਰ ਆਪਦੀਆਂ ਕਰਤੂਤਾਂ ਸੁਧਾਰ ਕੇ ਆਈ ਸਾਡੇ ਘਰੇ, ਤੇ ਜੇ ਇੱਥੋਂ ਲੜ ਕੇ ਕੱਪੜੇ ਚੱਕ ਕੇ ਆਈ ਆ ਫੇਰ ਹਿਸਾਬ ਨਾਲ ਹੀ।
ਮੰਮੀ, ਮੇਰੀ ਗੱਲ ਸੁਣ ਲੈ ਮੰਮੀ, ਮੈਂ ਕੋਈ ਕਰਤੂਤਾਂ ਨਹੀਂ ਮਾੜੀਆਂ ਕਰਦੀ, ਠੀਕ ਹੈ ਨਾ? ਮੇਰੀ ਇੱਕ ਨਿੱਕੀ ਜਿਹੀ ਕਮੀ ਆ, ਉਹ ਕਰਤੂਤ ਨਹੀਂ, ਉਹ ਕਮੀ ਆ, ਠੀਕ ਹੈ ਨਾ? ਤੇ ਉਹ ਕਮੀ ਤੁਹਾਡੇ ਕਰਕੇ ਹੀ ਪਈ ਆ ਮੇਰੇ 'ਚ, ਤੇ ਉਹ ਹੁਣ ਕਮੀ ਨਹੀਂ ਹੈਗੀ, ਹੁਣ ਉਹ ਮੇਰਾ ਸ਼ੌਂਕ ਆ, ਤੇ ਉਹ ਤਾਂ ਦਾਰੂ ਮੈਂ ਪੀਉਂਗੀ ਪੀਉਂਗੀ।
ਚੱਲ ਮਰ ਪਰੇ, ਸਾਨੂੰ ਤਾਂ ਕੀ ਆ, ਅਸੀਂ ਤਾਂ ਕੀ ਲੈਣਾਗਾ, ਧੱਕੇ ਖਾ ਆਪਦੇ।
ਤੂੰ ਮੇਰੀ ਗੱਲ ਸੁਣ ਲਾ, ਜੇ ਮੈਂ ਉੱਥੇ ਜਾਣੀ ਆ ਤੁਸੀਂ ਉੱਥੇ ਮੇਰਾ ਜਲੂਸ ਕੱਢਦੇ ਹੋ, ਜੇ ਮੈਂ ਇੱਥੇ ਆਉਣੀ ਤਾਂ ਤਾਂ ਫੋਨ ਲਾ ਲੈਣਾ। ਜੇ ਮੇਰੀ ਕਿਸੇ ਨੇ ਗੱਲ ਸੁਣ ਲਈ ਤਾਂ ਆ- ਮੱਲੋ ਮੱਲੀ ਪਤਾ ਲੱਗੂ ਅਗਲਿਆਂ ਨੂੰ, ਹੁਣ ਤਾਂ ਭਾਵੇਂ ਨਾ ਹੀ ਪਤਾ ਲੱਗੇ।
ਕੋਈ ਨੀ, ਇਹ ਤੇਰੀਆਂ ਕਰਤੂਤਾਂ ਦਾ ਨਾ ਇੱਕ ਨਾ ਇੱਕ ਦਿਨ ਇਹਨਾਂ ਨੂੰ ਪਤਾ ਲੱਗਣਾ ਹੀ ਆ, ਤੇ ਫੇਰ ਤੈਨੂੰ ਪੁੱਛੂ ਮੈਂ।
ਮੇਰੀ ਗੱਲ ਸੁਣ ਲਓ ਮੰਮੀ, ਮੇਰੀ ਗੱਲ ਸੁਣ ਲਓ, ਜੇ ਤੁਹਾਨੂੰ ਇਹ ਇਹ ਭੁਲੇਖਾ ਹੈਗਾ ਨਾ ਵੀ ਤੁਸੀਂ ਮੇਰੇ ਨਾਲ ਲੜ ਕੇ ਮੈਨੂੰ ਇਹ ਗੱਲ ਕਹਿ ਕੇ ਵੀ ਤੈਨੂੰ ਅਸੀਂ ਵਾਰ ਦੇਣੀ ਘਰੇ, ਵੀ ਜਿਹੜੀ ਮੇਰੇ ਹਿੱਸੇ ਜ਼ਮੀਨ ਆ ਵੀ ਉਹ ਤੁਹਾਨੂੰ ਮਿਲ ਜੂਗੀ, ਉਹ ਨਹੀਂ ਫਿਰ ਮੈਂ ਕਦੇ ਦਿੰਦੀ ਤੁਹਾਨੂੰ, ਉਹ ਰਾਜਪਾਲ ਨੂੰ ਨਹੀਂ ਮਿਲਦੀ ਫਿਰ।
ਐ ਨਾ ਕਰ, ਭੌਂਕੀ ਚੱਲ, ਕੁੱਤੇ ਵਾਂਗੂ ਲੱਗੀ ਰਹਿੰਦੀ ਹੈਗੀ।
ਨਾ ਮੇਰਾ ਕਰਦੇ ਨੀ ਮੋਹ, ਤੈਨੂੰ ਤਾਂ ਬਸ ਉਹੀ ਦੀਂਦੇ ਆ, ਰਾਜਪਾਲ ਦੀਂਦਾ ਜਾਂ ਹਰਪ੍ਰੀਤ ਦੀਂਦੀ ਆ, ਬਸ ਹੋਰ ਕੋਈ ਨੀ ਦੀਂਦਾ।
ਕਿਵੇਂ ਆ ਗਈ?
ਭਾਈ ਉਹ ਮੇਰੀ ਗੱਲ ਸੁਣਦੇ ਆ, ਉਹ ਮੇਰੀ ਗੱਲ ਸੁਣਦੇ, ਤੇਰੀਆਂ ਕਰਤੂਤਾਂ ਨਹੀਂ ਕਰਦੇਗੇ, ਠੀਕ ਹੈ ਨਾ?
ਚੱਲ ਮੰਮੀ ਫੇਰ ਕਰਦੀ, ਫੇਰ ਕਰਦੀ ਮੰਮੀ ਮੈਂ।
ਕੀ ਹੋ ਗਿਆ?
ਹੋਣਾ ਕੀ ਆ ਬਸ
ਆ ਬਹਿ ਜਾ ਉਰੇ।
ਹੁਣ ਬਸ।
ਕੌਣ ਸੀਗਾ?
ਮੰਮੀ ਸੀ।
ਹਾਂ, ਕੀ ਕਹਿੰਦੀ?
ਕੁਛ ਨੀ, ਉਹ ਹੀ ਲੜਦੇ ਆ ਮੇਰੇ ਨਾਲ, ਹੋਰ ਕੀ ਕਹਿਣਾ ਉਹਨਾਂ ਨੇ।
ਤੇ ਚਾਰ ਦਿਨ ਲਾਏ ਹੁਣ ਸੀ, ਫਿਰ ਲੜਨਾ ਹੀ ਉਹਨਾਂ ਨੇ। ਗਏ ਤਾਂ ਚਾਰ ਦਿਨਾਂ ਵਾਸਤੇ ਸੀ, ਤੂੰ ਇੱਕ ਦਿਨ ਵੀ ਨੀ ਲਾ ਕੇ ਆਈ।
ਉਹਨਾਂ ਕਰਕੇ ਹੀ ਆਈ ਆ ਮੈਂ, ਮੇਰਾ ਕਿਹੜਾ ਜੀ ਕਰਦਾ ਵੀ ਆਪਦੇ ਘਰੇ ਗਈ ਆਂ ਤੇ ਉੱਥੋਂ ਮੁੜਿਆ ਵਾਂ। ਮੇਰੇ ਗ- ਗਏ ਨਾ ਨਾ ਮੇਰੀ ਪੁੱਛਣਾ ਪੜਤਾਲ, ਕਿਸੇ ਨੇ ਮੈਨੂੰ ਹੱਸ ਕੇ ਨਹੀਂ ਬੁਲਾਇਆ। ਜੇ ਮੈਂ ਬਹਿੰਦੀ ਸੀ ਚਾਰ ਮਿੰਟ ਮੇਰੇ ਕੋਲ ਨਹੀਂ ਕੋਈ ਬੈਠਾ, ਉੱਠ ਕੇ ਵਗ ਜਾਂਦੇ ਸੀਗੇ। ਉਹਨਾਂ ਨੇ ਤਾਂ ਐਂ ਸਮਝ ਲਿਆ ਵਿਆਹ ਤੀ ਤਾਂ ਬਸ ਵੀ ਇਹ ਤਾਂ ਸਾਡੀ ਕੁਛ ਨਹੀਂ ਲੱਗਦੀ ਹੁਣ। ਬਸ ਪਹਿਲੇ ਦਿਨ ਤੋਂ ਹੀ ਮੰਮੀ ਨਾ ਰਾਜਪਾਲ ਦਾ ਤੇ ਹਰਪ੍ਰੀਤ ਦਾ ਕਰਦੀ ਆ, ਮੇਰੇ ਤਾਂ ਪਹਿਲੇ ਦਿਨ ਤੋਂ ਨਹੀਂ ਕਰਦੀ।
ਚੱਲ ਰੋਣਾ ਤੂੰ, ਚੱਪਲਾਂ ਚੁੱਪਲਾਂ ਤਾਂ ਪਾ ਲੈਣੀਆਂ ਸੀ ਪੈਰਾਂ 'ਚ।
ਕਿੱਥੇ ਚੱਪਲਾਂ ਯਾਦ ਆਉਂਦੀਆਂ, ਮੰਮੀ ਨੇ ਫੋਨ ਲਾ ਕੇ ਲੜਨ ਲੱਗ ਗਈ ਮੇਰੇ ਨਾਲ।
ਮਾੜੀ ਕੀਤੀ ਫਿਰ ਉਹਨਾਂ ਨੇ, ਫਿਰ ਤਾਂ ਲੈ ਕੇ ਨਾ ਜਾਂਦੇ ਇੱਥੋਂ ਜੇ ਆਹੀ ਕੁਛ ਕਰਨਾ ਸੀ ਤਾਂ ਉਹਨਾਂ ਨੇ ਲੱਛਣ ਕਰਨੇ ਸੀਗੇ।
ਉਹੀ ਤਾਂ ਗੱਲ ਵੀ ਐਂ ਥੋੜਾ ਕਰਦੇ ਹੁੰਦੇ ਆ, ਉਹੀ ਲੜੀ ਜਾਂਦੇ ਮੇਰੇ ਨਾਲ।
ਚੱਲ ਮੁੰਡੇ ਦਾ ਤਾਂ ਸੋਚਿਆ ਵੀ ਚੱਲ ਮੁੰਡੇ ਦਾ ਵੱਧ ਕਰਦੀ ਆ ਉਹ, ਤੇ ਕੁੜੀਆਂ ਦਾ ਤੁਸੀਂ ਦੋਵੇਂ ਇੱਕੋ ਜਿਹੇ ਬਰਾਬਰ ਹੀ ਹੋ।
ਆਈ ਆ ਬਸ, ਹਰਪੀ ਦਾ ਜ਼ਿਆਦਾ ਕਰਦੀ, ਮੇਰੇ ਤਾਂ ਪਹਿਲੇ ਦਿਨ ਤੋਂ ਨਹੀਂ ਕਰਦੀ, ਮੇਰੇ ਤਾਂ ਮੇਰਾ ਪਿਓ ਕਰਦਾ ਸੀਗਾ, ਉਹ ਵਿਚਾਰਾ ਤੁਰ ਗਿਆ ਜੱਗ ਤੋਂ।
ਚੱਲ ਕੋਈ ਨਾ, ਐਵੇਂ ਰੋਣਾ ਤੂੰ। ਹੋਰ ਤਾਂ ਨਹੀਂ ਕੋਈ ਗੱਲਬਾਤ ਹੋਈ ਉੱਥੇ?
ਨਾ, ਹੋਰ ਤਾਂ ਕੋਈ ਗੱਲਬਾਤ ਨਹੀਂ ਹੋਈ।
ਨਾ ਉਹਨਾਂ ਨੇ ਮੈਨੂੰ ਫੋਨ ਲਾਇਆ, ਮੈਨੂੰ ਫੋਨ ਲਾ ਕੇ ਦੱਸ ਦਿੰਦੇ ਜੇ ਇਹੋ ਜਿਹੀ ਕੋਈ ਗੱਲਬਾਤ ਸੀਗੀ ਤਾਂ ਮੈਂ ਤੈਨੂੰ ਲੈ ਆਉਂਦਾ ਜਾ ਕੇ।
ਮੈਂ ਤਾਂ ਗੁੱਸੇ 'ਚ ਫਿਰ ਆਪ ਹੀ ਚੜੀ ਜਦੋਂ ਅਗਰ ਮੇਰੀ ਪੁੱਛ ਪੜਤਾਲ ਹੀ ਨਹੀਂ ਹੈਗੀ। ਤੁਸੀਂ ਐਂ ਦੇਖੋ, ਮੈਂ ਆਈ, ਕਿਸੇ ਨੇ ਮੈਨੂੰ ਸੌ ਰੁਪਇਆ ਵੀ ਨਹੀਂ ਸਰਿਆ, ਮੈਨੂੰ ਕੱਪੜੇ ਤਾਂ ਕੀ ਲੈ ਕੇ ਦੇਣੇ ਸੀਗੇ।
ਚੱਲ ਕੋਈ ਨਾ, ਕੱਪੜੇ ਲੀੜੇ ਨੂੰ ਕਿਹੜਾ ਤੂੰ ਇੱਥੇ ਭੁੱਖੀ ਪੈਂਦੀ ਆ ਜਾਂ ਕਿ ਤੈਨੂੰ ਇੱਥੇ ਮਿਲਦਾ ਨਹੀਂ ਕੁਛ ਹੈ?
ਓਹੋ, ਉਹ ਤਾਂ ਗੱਲ ਮੈਂ ਮੰਨਦੀ ਆ, ਪਰ ਕੁੜੀਆਂ ਨੂੰ ਤਾਂ ਐਂ ਚਾਅ ਹੀ ਹੁੰਦਾ ਇੱਕ ਵੀ ਹਾਂ ਚੱਲ ਪੇਕੇ ਗਈਆਂ ਭਈ ਕੋਈ ਸੂਟ ਲਿਆ। ਆਪਾਂ ਦੱਸ ਉੱਥੇ ਹੋਰ ਕੀ ਕਰਨਾ ਹੈ? ਆ ਪੇਕੇ ਦੇ ਤਾਂ ਹੀ ਜਾਂਦਾ, ਦੋ ਸੂਟ ਮਾਰੇ ਹੀ ਜਾਂਦਾ।
ਕੋਈ ਨਾ, ਸੂਟ ਸਾਟ ਤੋਂ ਇੱਥੇ ਮੈਂ ਤੈਨੂੰ ਬੇਬੇ ਨੂੰ ਕਹਿ ਦੂੰਗਾ, ਬੇਬੇ ਦਵਾ ਲਿਆਊਗੀ ਜਾ ਕੇ ਤੈਨੂੰ ਨਾਲ ਹੈ। ਐਵੇਂ ਨਹੀਂ ਵਿਗੜੀ ਜਾਂਦਾ, ਕੋਈ ਗੱਲ ਨਹੀਂ, ਕੋਈ ਹੋਊਗੀ ਉਹਨਾਂ ਦੇ ਮਨ ਦੇ ਵਿੱਚ ਵੀ ਗੱਲ ਤੇ ਆਪੇ ਹੋ ਜੂਗੀ ਲੋਟ ਉਦੋਂ ਬਾਅਦ ਚ। ਐ ਨਹੀਂ ਹੁੰਦਾ, ਪੇਕਿਆਂ ਤੋਂ ਨਹੀਂ ਰੁੱਸੀਦਾ ਹੁੰਦਾ।
ਨਾ ਮੈਂ ਤਾਂ ਕਿਉਂ ਰੁੱਸਦੀ ਆ, ਉਹੀ ਲੜਦੇ ਆ ਮੇਰੇ ਨਾਲ।
ਕਿਵੇਂ ਦਾ ਬੋਲੀ ਜਾਂਦੀ ਸੀ ਉਹ, ਸੁਣਦੀ ਸੀ ਦੂਰ ਤੱਕ, ਮੈਂ ਕਿਹਾ ਪਤਾ ਨਹੀਂ ਕੌਣ ਬੋਲੀ ਜਾਂਦਾ ਕੌਣ ਨਹੀਂ।
ਓਹੋ, ਉਹ ਤਾਂ ਪਤਾ ਕੀ ਗੱਲ ਹੈ, ਉਹ ਤਾਂ ਮੰਮੀ ਮੈਨੂੰ ਬੋਲਣ ਲੱਗ ਗਈ ਨਾ, ਮੈਨੂੰ ਗੁੱਸਾ ਜਿਹਾ ਆ ਗਿਆ, ਤਾਂ ਮੇਰੇ ਤੋਂ ਬੋਲਿਆ ਗਿਆ।
ਹਾਂ ਠੀਕ ਹੈ, ਚੱਲ ਕੋਈ ਨਾ।
ਹੂੰ।
ਹੋਰ ਤਾਂ ਨਹੀਂ ਕੋਈ ਗੱਲਬਾਤ ਹੋਈ?
ਨਾ ਨਾ, ਹੋਰ ਤੁ- ਤੁਸੀਂ ਕਿੱਧਰੋਂ ਆਏ ਹੋ?
ਦੇਖ ਲਾ। ਖੇਤ ਗਿਆ ਸੀ ਮੈਂ ਤਾਂ, ਮੈਂ ਕਿੱਧਰ ਜਾਣਾ।
ਅੱਛਾ ਠੀਕ ਹੈ।
ਕਦੋਂ ਕੁ ਆ ਗਈ ਸੀ ਤੂੰ?
ਮੈਂ ਅੱਜ ਸਵੇਰੇ ਜਲਦੀ ਆ ਗਈ ਸੀ, ਬੱਸ ਚੜੇ ਸੀ ਪਹਿਲੀ ਆਪਣੀ ਪਿੰਡ ਵਾਲੀ।
ਠੀਕ ਹੈ ਠੀਕ ਹੈ, ਚੱਲ ਕੋਈ ਨਾ।
ਹਾਂ।
ਚਾਹ ਪਾਣੀ ਬਣਿਆ ਪਿਆ ਕਿ ਨਹੀਂ ਬਣਾਇਆ ਨਹੀਂ?
ਨਾ ਬਸ ਬਣਾਉਣ ਹੀ ਲੱਗਦੀ ਸੀਗੀ ਹੁਣ, ਪਹਿਲਾਂ ਪਈ ਸੀ ਸੁੱਤੀ, ਮੈਂ ਚਲੋ ਉੱਠ ਕੇ ਚਾਹ ਪਾਣੀ ਕਰਦੀ, ਮੰਮੀ ਦਾ ਫੋਨ ਆ ਗਿਆ, ਉਹ ਮੰਮੀ ਨੇ ਐਵੇਂ ਮੂਡ ਖਰਾਬ ਕਰਤਾ ਮੇਰਾ।
ਚੱਲ ਕੋਈ ਨਾ, ਐਵੇਂ ਮਾਂ ਪਿਓ ਨਾਲ ਨਹੀਂ ਲੜੀਦਾ ਹੁੰਦਾ। ਗੱਲ ਸੁਣ ਤੂੰ, ਠੀਕ ਹੈ?
ਹੂੰ।
ਚਾਹ ਬਣਾ, ਦਸ ਬੰਦੇ ਖੇਤ ਝੋਨਾ ਲਾਈ ਜਾਂਦੇ ਹੈਗੇ ਤੇ ਲੈ ਕੇ ਆਣੀ ਆ ਚਾਹ ਮੈਂ।
ਤੁਸੀਂ ਆ ਵੀਰੇ ਨੂੰ ਵੀ ਨਾਲ ਲੈ ਜਾ ਕਰੋ, ਇਕੱਲੇ ਔਖੇ ਹੁੰਦੇ ਫਿਰਦੇ ਹੋ, ਇਹ ਸਾਰਾ ਦਿਨ ਗਲੀਆਂ 'ਚ ਤੁਰਿਆ ਫਿਰਦਾ।
ਓ ਯਾਰ ਇਹ ਕਿੱਥੋਂ ਕਰ ਲੂ ਏਦਾਂ ਕੰਮ?
ਕਿਉਂ?
ਦਾਰੂ ਤੋਂ ਦਾਰੂ ਨਹੀਂ ਲੋਟ ਆਉਂਦੀ ਕੱਲੀ, ਜੇ ਦਾਰੂ ਲੋਟ ਆ ਜੇ ਤਾਂ ਕੰਮ ਹੋ ਜਾਣ, ਹੋਰ ਤਾਂ ਕੀ ਆ।
ਮੇਰੀ ਗੱਲ, ਚੱਲ ਦਾਰੂ ਤਾਂ ਕੋਈ ਗੱਲ ਨਹੀਂ, ਦਾਰੂ ਦੀ ਕਿੱਡੀ ਕੁ ਵੱਡੀ ਗੱਲ ਹੁੰਦੀ ਹੈ, ਤੁਸੀਂ ਦਾਰੂ ਪਿੱਛੇ ਨਾ ਬਾਈ ਨੂੰ ਟੋਕਿਆ ਕਰੋ।
ਦਾਰੂ ਪੀ ਲੈਂਦਾ ਤੜਕੇ ਹੀ, ਉਦੋਂ ਬਾਅਦ 'ਚ ਕਿਸੇ ਕੰਮ ਦਾ ਨਹੀਂ ਰਹਿੰਦਾ ਯਾਰ ਉਹ।
ਨਾ ਨਾ ਨਾ, ਦਾਰੂ ਪੀ ਕੇ ਤਾਂ ਬੰਦੇ 'ਚ ਐਨਰਜੀ ਆਉਂਦੀ ਹੈ।
ਆਉਂਦੀ ਆ એનર્ਜੀ।
ਹੈਂ, ਉਹ ਤਾਂ ਪਤਾ ਕੀ ਗੱਲ, ਉਹ ਦੁਖੀ ਆ ਵੈਸੇ, ਅੰਦਰੋਂ ਦੁਖੀ ਆ, ਦਾਰੂ ਕਰਕੇ ਕੋਈ ਪ੍ਰੋਬਲਮ ਨਹੀਂ ਹੈਗੀ ਉਹਨੂੰ।
ਤੂੰ ਗੱਲ ਨਹੀਂ ਸਮਝੀ, ਜੇ ਦਾਰੂ ਪੀਵੇ ਇੱਕ ਪੈਗ ਲਾ ਲੇ, ਦੋ ਪੈਗ ਲਾ ਲੇ, ਫੇਰ ਤਾਂ ਚੱਲ ਮੰਨ ਲੈਂਦੇ ਆ ਵੀ ਦਵਾਈ ਆ।
ਹੂੰ।
ਜਦੋਂ ਬੋਤਲ ਛੁਡਾ ਕੇ ਆਂਦਾ, ਉਹ ਦਵਾਈ ਨਹੀਂ ਨਾ ਹੈਗੀ, ਉਹ ਤਾਂ ਸਰੀਰ ਨੂੰ ਖਰਾਬ ਕਰੀ ਜਾਂਦਾ ਆਪਦੇ ਨੂੰ।
ਓਹੋ, ਵੀਰ ਦਾ ਸਰੀਰ ਝੱਲਦਾ, ਉਹ ਤਾਂ ਹੀ ਪੀਂਦਾ। ਨਾਲ ਮੈਂ ਤਾਂ ਕਦੇ ਦੇਖਿਆ ਨਹੀਂ ਵੀ ਉਹਨੂੰ ਪੀ ਕੇ ਤੇ ਉਹਨੂੰ ਨਸ਼ਾ ਹੋਇਆ, ਉਹ ਤਾਂ ਉਵੇਂ ਹੀ ਫਿਰਦਾ ਹੁੰਦਾ ਜਿਵੇਂ ਬਿਨਾਂ ਪੀਤੀ ਤੁਰਿਆ ਫਿਰਦਾ।
ਓਏ ਆਹ ਗੱਲਾਂ ਨੇ ਤਾਂ ਪੱਟਿਆਗਾ, ਹੁੰਦਾ ਨੀ ਉਹਨੂੰ ਕੁਛ, ਤੁਰਿਆ ਫਿਰਦਾਗਾ। ਇਹ ਗੱਲਾਂ ਪਹਿਲਾਂ ਉਹਨੂੰ ਸ਼ਹਿ ਪਹਿਲਾਂ ਬੇਬੇ ਦਿੰਦੀ ਰਹੀ, ਇਹਦੇ ਯਾਰ ਮਿੱਤਰ ਦਿੰਦੇ ਰਹੇ, ਤਾਂ ਹੀ ਤਾਂ ਵਿਗੜ ਗਿਆ।
ਤੁਸੀਂ ਇੰਨਾ ਮਾੜਾ ਕਾਹਤੋਂ ਮੰਨਦੇ ਹੋ ਦਾਰੂ ਨੂੰ? ਫਿਰ ਕੀ ਹੁੰਦਾ ਜੇ ਵਿਚਾਰਾ ਵੀਰਾ ਪੀ ਲੈਂਦਾ?
ਓਏ ਮ-
ਤੁਸੀਂ ਉਹੀ ਉਹਦੇ ਮਗਰ ਪਏ ਰਹੇ ਹੋ, ਅੱਧਾ ਬਿਮਾਰ ਤਾਂ ਵਿਚਾਰਾ ਤਾਂ ਰਹਿੰਦਾ ਵੀ ਤੁਸੀਂ ਉਹਨੂੰ ਹਰ ਇੱਕ ਗੱਲ ਤੇ ਟੋਕ ਦਿੰਦੇ ਹੋ।
ਕਮਾਲ ਹੋ ਗਈ ਤੇਰੇ ਵਾਲੀ। ਠੀਕ ਹੈ, ਇਹ ਤਾਂ ਹਜੇ ਹੁਣ ਘਰ ਦੀ ਕੱਢ ਕੇ ਪੀਣ ਲੱਗਿਆ, ਠੀਕ ਹੈ? ਪਹਿਲਾਂ ਠੇਕੇ ਸੀ ਦੇ ਠੇਕੇ ਵਾਲੀ ਪੀਂਦਾ ਹੁੰਦਾ ਸੀਗਾ ਤੇ ਕਿੱਲਾ ਵੇਚ ਗਿਆ। ਤੂੰ ਐਂ ਦੇਖ ਲੈ, ਸੋਲਾਂ ਸਤਾਰਾਂ ਲੱਖ ਦਾ ਸੀਗਾ, ਸੋਲਾਂ ਸਤਾਰਾਂ।
ਆਪਦਾ ਹੀ ਵੇਚਿਆ, ਆਪਦਾ ਕਿੱਲਾ ਵੇਚਿਆ ਨਾ, ਤੁਹਾਡਾ ਤਾਂ ਨਹੀਂ ਵੇਚਿਆ।
ਉਹ ਕਿੱਥੇ ਬਣਾਉਣਾ ਸੀਗਾ ਯਾਰ, ਕਿੱਥੇ ਉਹਨੇ ਵੇਚਦਾ ਸੋਲਾਂ ਸਤਾਰਾਂ ਲੱਖ ਰੁਪਏ ਦਾ ਦਾਰੂ ਹੀ ਪੀਆ ਗੱਲਾ ਉਹ।
ਉਹ ਦਾਰੂ ਚੀਜ਼ ਹੀ ਇਹੋ ਜਿਹੀ ਹੁੰਦੀ ਆ, ਬੰਦੇ ਨੂੰ ਪਤਾ ਹੀ ਨਹੀਂ ਲੱਗਦਾ ਹੁੰਦਾ ਜਦੋਂ ਉਹਦੀ ਲੱਤ ਲੱਗ।
ਤੂੰ ਕਿਉਂ ਯਾਰ ਉਹਦੇ ਪੱਖ ਲਈ ਨਹੀਂ ਐਵੇਂ ਨਾ ਕੋਈ ਮ- ਜਾ ਤੂੰ ਜਾ ਕੇ ਜਿਹੜਾ ਤੇਰਾ ਕੰਮ ਆ, ਠੀਕ ਹੈ, ਚਾਹ ਬਣਾ ਅੱਠ ਭਈਏ, ਅੱਠ ਭਈਆਂ ਦੀ ਚਾਹ ਬਣਾ ਦੇ ਤੇ ਰੋਟੀ ਪੈਕ ਕਰ ਦੇ ਦੇਣੇ।
ਆਹੋ, ਉੱਥੇ ਵੀ ਆਈ, ਉੱਥੇ ਲੜੀ ਜਾਂਦੇ ਸੀ, ਹੁਣ ਤੁਸੀਂ ਲੜਨ ਲੱਗ ਗਏ ਬਸ।
ਉਹ ਲੜਦਾ ਤਾਂ ਨਹੀਂਗਾ, ਫਿਰ ਹੁਣ ਜਦੋਂ ਆ ਗਈ ਕੰਮ ਤਾਂ ਕਰਨੇ ਹੀ ਪੈਣਗੇ ਨਾ, ਜਾਂ ਫਿਰ ਲਾ ਆਉਂਦੀ ਚਾਰ ਦਿਨ।
ਚੱਲ ਛੇਤੀ ਛੇਤੀ, ਹੁਣ ਨਾ ਸਾਰੇ ਆਸੇ ਪਾਸੇ ਆ, ਦੋ ਚਾਰ ਪੈਗ ਲਾ ਲਾਂ। ਘਰੇ ਵੀ ਇੰਨੀ ਕਿ ਲਾਉਂਦੀ ਸੀ, ਇੱਥੇ ਵੀ ਦੋ ਚਾਰ ਪੈਗ ਲਾ ਕੇ ਛੇਤੀ ਛੇਤੀ ਫਿਰ ਕੋਈ ਕੰਮ ਕਰਾਂ ਉਹਦਾ, ਕਿਸੇ ਨੂੰ ਪਤਾ ਵੀ ਨਾ ਲੱਗ ਜੇ। ਹੁਣ ਤਾਂ ਲਾਡੀ ਬਾਹਰ ਗਿਆ ਹੋਇਆ। ਓਹੋ, ਕਿੱਧਰ ਗਈ? ਬਸ ਸਵਾਦ ਆਉਂਦਾ ਹੈ। ਚੱਲ ਚੱਲ ਦੋ ਕੁ ਹੋਰ ਲਾ ਲੈਣੀ ਆ, ਕੀ ਹੁੰਦਾ, ਵਧੀਆ ਸੰਤਰੇ ਸੁੰਤਰੇ ਪਏ ਲੱਗਦੇ ਆ।
ਮੇਰੇ ਲੋਨ ਨਹੀਂ
ਥੋੜੀ ਜਿਹੀ ਰਹਿ ਗਈ, ਹੁਣ ਕੀ ਛੱਡਣੀ ਆ। ਚੱਲ ਥੋੜੀ ਜਿਹੀ ਹੋਰ ਪੀ ਲਾ।
ਕੀ ਆ ਮੇਰੇ
ਪਾਣੀ ਪਾ ਲਾਂ ਥੋੜਾ। ਚੱਲ ਹੋਰ ਸੂਈ ਚ ਹੋਰ ਲੈ ਕੇ ਆਉਣੀ ਆ ਪਾਣੀ, ਹੋਰ ਪਾਉਂਗੀ। ਕਾਲਜਾ ਇਹ ਬਾਹਲਾ ਮੱਚਣ ਲੱਗ ਗਿਆ, ਘਬਰਾਹਟ ਜਿਹੀ ਹੋਣ ਲੱਗ ਗਈ।
ਵੇ ਲਾਡੀ, ਇਹ ਆਏ ਕਿਵੇਂ ਛੇਤੀ ਦਿਨੇ ਆ ਗਈ ਕਿ ਤੂੰ ਫੋਨ ਫਾਨ ਕਰਿਆ ਸੀ?
ਹੂੰ ਮੈਂ ਤਾਂ ਕੋਈ ਫੋਨ ਨਹੀਂ ਕਰਿਆ, ਖੇਤ ਸੀਗਾ ਮੈਂ ਨਾ, ਇਹਨੇ ਮੈਨੂੰ ਫੋਨ ਕਰਕੇ ਦੱਸਿਆ ਵੀ ਮੈਂ ਆਉਣੀ ਆ। ਮੈਨੂੰ ਤਾਂ ਅਸੀਂ ਚਾਰ ਦਿਨ ਲਾਊਗੀ, ਚੱਲ ਝੋਨੇ ਦਾ ਕੰਮ ਨਿਬੜ ਜੂਗਾ।
ਨਾ ਤੇ ਕੋਈ ਛੱਡਣ ਵੀ ਨਹੀਂ ਆਇਆ, ਕਿਤੇ ਲੜ ਲੜ ਕੇ ਤਾਂ ਨਹੀਂ ਆ ਗਈ ਉਹਨਾਂ ਨਾਲ?
ਲੜੀ ਤਾਂ ਕਾਹਨੂੰ ਆ ਬੇਬੇ, ਉਹ ਲੜੀ ਵੀ ਕਹਿ ਸਕਦੇ ਆ। ਮੈਂ ਫੋਨ ਚਲਾਈ ਬੈਠੀ ਸੀ ਜਦੋਂ ਮੈਂ ਆਇਆ ਸੀਗਾ।
ਹਾਂ।
ਮਾਂ ਨੂੰ ਆਪਦੀ ਨੂੰ ਅੱਗੇ ਤੂੰ ਰਾਜਪਾਲ ਦਾ ਬਾਹਲਾ ਕਰਦੀ ਆ, ਉਹ ਨਿੱਕੀ ਕੁੜੀ ਦਾ ਬਾਹਲਾ ਕਰਦੀ ਆ, ਠੀਕ ਹੈ, ਵੀ ਮੇਰਾ ਨਹੀਂ ਕਰਦੀ।
ਹੂੰ। ਅੱਛਾ।
ਫਿਰ ਮੈਂ ਪੁੱਛਿਆ ਕਿ ਮੈਂ ਕੀ ਗੱਲ ਬਾਤ ਹੋਈ, ਤੂੰ ਆਈ ਆਈ ਕਾਹਤੋਂ ਬੈਠੀ ਆਂ, ਵੀ ਤੂੰ ਲਾਇਆ ਆਉਂਦੀ ਚਾਰ ਦਿਨ।
ਹਾਂ।
ਕਹਿੰਦੀ ਨਹੀਂ, ਮੇਰਾ ਉੱਥੇ ਮੈਂ ਜਾਣ ਨੂੰ ਦਿਲ ਨਹੀਂ ਕਰਦਾ ਹੁਣ, ਕਹਿੰਦੀ ਐਂ ਕਰਕੇ। ਮੈਂ ਕਮਾ ਕਮਾਲ ਹੋ ਗਈ, ਮੈਂ ਕਿਹਾ ਵੀ ਤੇਰਾ ਜਾਣ ਨੂੰ ਦਿਲ ਕਾਹਤੋਂ ਨਹੀਂ ਕਰਦਾ ਹੈ?
ਹਾਂ।
ਮੈਂ ਕਿਹਾ ਪੇਕਿਆਂ ਨਾਲ ਨਹੀਂ ਰੋਟੀ ਦਾ ਹੁੰਦਾ ਉੱਥੇ ਤਾਂ, ਮੈਂ ਕਿਹਾ ਵਰਤਣਾ ਹੀ ਹੈ ਤੂੰ ਹੁਣ।
ਨਾ ਮਨ ਨਹੀਂ ਲੱਗਿਆ ਸੀ ਤਾਂ ਤੈਨੂੰ ਕਹਿ ਦਿੰਦੀ ਜਾਂ ਰਾਜਪਾਲ ਨੂੰ ਕਹਿ ਜਾਂਦੀ, ਉਹ ਛੱਡ ਜਾਂਦਾ। ਐਂ ਥੋੜੀ ਆਈਦਾ ਹੁੰਦਾ, ਬੁਰਾ ਲੱਗਦਾ ਮੈਨੂੰ ਤਾਂ ਬਲਾਈ ਵੀ ਸ਼ਰਮ ਹੀ ਆਈ।
ਨਾ ਸ਼ਰਮੀ ਤਾਂ ਆਈ ਹੁਣ ਮੈਨੂੰ, ਕਹਿੰਦੀ ਐਂ ਕਰਕੇ ਵੀ ਮੈਂ ਤਾਂ ਸੂਟ ਮੰਗੇ ਸੀਗੇ ਜਾ ਕੇ, ਠੀਕ ਆ, ਤੇ ਐਂ ਕਰਕੇ ਵੀ ਸੂਟ ਲੈ ਕੇ ਆਈਏ, ਚਲੋ ਵੀ ਹੁੰਦਾ ਹੀ ਆ ਹੁਣ ਧੀ ਨੂੰ ਵੀ ਮੈਂ ਆਪਦੇ ਘਰੇ ਗਈ ਆ ਸੂਟ ਲਿਆ ਕੇ ਦੇਈਏ।
ਹੂੰ ਹੂੰ
ਉਹ ਤਾਂ ਕਹਿੰਦੇ ਨਹੀਂ ਵੀ ਸੂਟ ਤੂੰ ਹੁਣ ਆਪਦੇ ਉੱਥੋਂ ਹੀ ਲੈ ਆਪਦੇ।
ਹੂੰ। ਲੈ,
ਤੈਨੂੰ ਮੈਂ ਕਹਿੰਦਾ ਸੀ ਵੀ ਜਾ ਕੇ ਨਾ ਸੂਟ ਦਵਾ ਲੈ। ਕੀ ਹੋ ਗਿਆ ਹੈ?
ਆਹ ਕੀ ਹੋ ਗਿਆ ਵੇ ਇਹਨੂੰ? ਲੈ ਹਾਂ ਤਾਂ ਰੰਗ ਲਾ ਗਿਆ, ਮੈਨੂੰ ਤਾਂ ਲੱਗਦਾ ਪੋਤੇ ਦਾ ਮੂੰਹ ਦਿਖਾਊਗੀ ਮੈਨੂੰ।
ਹਾਂ ਹਾਂ,
ਹਾਂ, ਉਲਟੀਆਂ ਕਰੀ ਜਾਂਦੀ ਐ।
ਐਵੇਂ ਬੇਬੇ ਊਂ ਆ ਗਈ ਉਹ ਉਲਟੀ ਮੈਨੂੰ ਲੱਗਦਾ ਹੈ।
ਹੋਰ ਨਹੀਂ ਨਹੀਂ ਨਾ ਪੁੱਤ, ਸੁੱਖ ਨਾਲ ਮਸਾਂ ਪਰਮਾਤਮਾ ਨੇ ਦਿਨ ਲਿਆਂਦਾ।
ਫੜ ਕੇ ਬਾਲ ਆਏ ਨੂੰ ਉਹਦੇ
ਹਾਏ ਹਾਏ,
ਕੀ ਹੋ ਗਿਆ ਮਨਿੰਦਰ?
ਹੈ?
ਪਤਾ ਨਹੀਂ ਚੇਤਾ ਔਖਾ ਹੋਇਆ ਪਿਆ।
ਬਹਿ ਜਾ, ਬਹਿ ਜਾ, ਬਹਿ ਜਾ।
ਕੀ ਹੋ ਗਿਆ?
ਚਿੱਤ ਔਖਾ ਕਾਹਨੂੰ ਐ?
ਪੈ ਜਾ।
ਖੁਸ਼ ਖਬਰੀ ਐ ਬੇਬੇ ਕਹਿੰਦੀ।
ਕੁਛ ਖਾਣ ਨੂੰ ਨਮਕੀਨ ਜਿਹਾ ਲਿਆ ਕੇ ਦਿਓ।
ਲੈ ਦੇ, ਭੱਜ ਕੇ ਲਿਆ ਕੇ ਦੇ, ਤੈਨੂੰ ਮੈਂ ਕਿਹਾ ਸੀ ਨਾ।
ਤਾਂ ਮੈਂ ਲਿਆਉਣਾ।
ਹਾਂ, ਮੇਰੀ ਵਾਲੀ ਸਿਆਣੀ ਤੀ ਸੁੱਖੀ ਸਾਂਦੀ।
ਘਬਰਾਹਟ ਹੋਈ ਜਾਂਦੀ ਵੇ, ਗੱਲਾਂ ਨਾ ਕਰ ਮੇਰੇ ਕੋਲ, ਪਾਸੇ ਹੋ ਜਾ ਬਸ। ਜਾਂ ਕਰਦਾ ਤਾਂ ਪਾਣੀ ਲਿਆ ਦੇ, ਜਾਂ ਕਰ ਖੱਟੀ ਜਿਹੀ ਲੱਸੀ ਲਿਆ ਦੇ ਮੈਨੂੰ। ਮੈਨੂੰ ਬਾਹਲੀ ਘਬਰਾਹਟ ਹੋਈ ਜਾਂਦੀ, ਕਾਲਜਾ ਮੱਚ ਗਿਆ ਮੇਰਾ। ਜਾ ਖੜੀ ਹੋ ਜਾ ਬੇਬੇ। ਹੇ।
ਕੋਈ ਨਾ ਪੁੱਤ, ਮਾੜੀ ਸ਼ਾਂਤੀ ਕਰ, ਲਿਆਉਣੀ ਆ ਮੈਂ ਪਾਣੀ।
ਜਾ ਬੇਬੇ ਉੱਠ, ਛੇਤੀ ਉੱਠ ਜਾ। ਪਤਾ ਨਹੀਂ ਇੱਕਦਮ ਕੀ ਚੜ ਗਿਆ ਸਿਰ ਨੂੰ।
ਕੋਈ ਨਾ, ਕੋਈ ਨਾ, ਪੈ ਜਾ, ਹਵਾ ਲੈ ਲੈ ਮਾੜੀ ਜੀ।
ਹਾਏ ਓਫੋ, ਬਾਹਲੀ ਤੇਜ਼ ਦਾਰੂ ਸੀ। ਹਾਏ, ਦਿਮਾਗ ਨੂੰ ਚੜ ਗਏ। ਨਾਲੇ ਇਹ ਕਾਹਤੋਂ ਇੰਨਾ ਖੁਸ਼ ਹੋਈ ਜਾਂਦੇ ਆ? ਦਾਰੂ ਮੈਂ ਪੀਤੀ, ਇਹਨਾਂ ਨੂੰ ਆਪ ਦੀ ਚਾਅ ਚੜ ਗਈ। ਕਿਹੜੇ ਲਾਲ ਭਾਲਦੇ ਇੱਥੇ? ਮੈਂ ਤਾਂ ਹੋਰ ਮਰ ਗਈ ਸੀ ਅੱਜ, ਹੋਰ ਦੌਰਾ ਪੈ ਜਾਣਾ ਸੀਗਾ। ਥੋੜੀ ਪੀਉਂਗੀ ਅੱਗੇ ਤੋਂ ਦਾਰੂ, ਤੇਜ਼ ਆ ਥੋੜੀ। ਲਿਆ ਬੇਬੇ ਲੱਸੀ।